ਜ਼ਹਿਰ ਘੋਲਣ ਅੰਦਰੋ ਅੰਦਰੀ, ਜ਼ਹਿਰ ਘੋਲਣ ਅੰਦਰੋ ਅੰਦਰੀ, ਬਾਹਰੋਂ ਸਭ ਚੰਗੇ ਲੱਗਦੇ। ਉੱਪਰੋਂ ਉੱਪਰੋਂ ਹੱਸਦੇ ਰਹਿੰਦੇ, ਉੱਪਰੋਂ ਉੱਪਰੋਂ ਹੱਸਦੇ ਰਹਿੰਦੇ, ਸਭ ਇਸ਼ਕ ਦੇ ਡੰਗੇ ਲੱਗਦੇ। ਤੜਕੇ ਉੱਠ ਕੇ ਪੜ੍ਹਨ ਨਮਾਜ਼ਾਂ, ਤੜਕੇ ਉੱਠ ਕੇ ਪੜ੍ਹਨ ਨਮਾਜ਼ਾਂ, ਰੱਬ ਦੇ ਰੰਗ ਵਿੱਚ ਰੰਗੇ ਲੱਗਦੇ। ਜਜ਼ਬਾਤਾਂ ਦੀ ਜੋ ਕਰਨ ਬੇਕਦਰੀ, ਜਜ਼ਬਾਤਾਂ ਦੀ ਜੋ ਕਰਨ ਬੇਕਦਰੀ, ਸਭ ਤੋਂ ਜ਼ਿਆਦਾ ਮੰਦੇ ਲੱਗਦੇ, ਸਭ ਤੋਂ ਜ਼ਿਆਦਾ ਮੰਦੇ ਲੱਗਦੇ। ਵੈਲੀ ਵਿੱਚ ਜੇ ਆਕੜ ਮੁੱਕ ਜਾਏ, ਵੈਲੀ ਵਿੱਚ ਜੇ ਆਕੜ ਮੁੱਕ ਜਾਏ, ਕਿਸੇ ਦੇ ਹੱਡ ਉੱਪਰ ਭੰਨੇ ਲੱਗਦੇ, ਕਿਸੇ ਦੇ ਹੱਡ ਉਹਦੇ ਭੰਨੇ ਲੱਗਦੇ। ਜ਼ਹਿਰ ਘੋਲਣ ਅੰਦਰੋ ਅੰਦਰੀ, ਬਾਹਰੋਂ ਸਭ ਚੰਗੇ ਲੱਗਦੇ, ਬਾਹਰੋਂ ਸਭ ਚੰਗੇ ਲੱਗਦੇ।